ਖਾਣ ਨੂੰ ਤੈਨੂੰ ਖੀਰ ਦੂੰਗੀ, ਨਾਲ ਨਾਲ ਪਕਾ ਦੂੰ ਪੂੜਾ, ਬੈਠਣ ਨੂੰ ਤੈਨੂੰ ਕੁਰਸੀ ਦੂੰਗੀ ਤੇ ਸੌਣ ਨੂੰ ਲਾਲ ਪੰਗੂੜਾ, ਤੇਲ ਲਾ ਕੇ ਤੇਰੇ ਬੋਦੇ ਵਾ ਦੂੰ, ਸਿਰ ਤੇ ਕਰ ਦੂੰ ਜੂੜਾ, ਜੇ ਤੂੰ ਮੇਰਾ ਪੁੱਤ ਬਣਨਾ ਹੈ ਲਿਖ ਕੇ ਦਿਖਾ ਦੇ ਊੜਾ।
ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਨ ਲਈ ਸਾਨੂੰ ਪਰਿਵਾਰਾਂ ਤੋਂ ਸ਼ੁਰੂਆਤ ਕਰਨੀ ਪੈਣੀ ਹੈ। ਅਸੀਂ ਦੇਖ ਰਹੇ ਹਾਂ ਸਾਡੀਆਂ ਦਾਦੀਆਂ ਵੀ ਅੰਗਰੇਜ਼ੀ ਭਾਸ਼ਾ ਵੱਲ ਵਧ ਰਹੀਆਂ, ਉਹ ਵੀ ਆਪਣੇ ਪੋਤਰਿਆਂ ਨੂੰ ਸੇਬ ਕਹਿਣ ਦੀ ਬਜਾਏ ਐਪਲ ਕਹਿਣ ਵੱਲ ਜ਼ਿਆਦਾ ਰੁਚਿਤ ਨੇ। ਆਂਟੀ ਤੇ ਅੰਕਲ ਅੰਗਰੇਜ਼ੀ ਦਾ ਇੱਕ ਸ਼ਬਦ ਹੈ ਜਿਸ ਨੇ ਸਾਡੇ ਅਨੇਕਾਂ ਰਿਸ਼ਤਿਆਂ ਦਾ ਘਾਣ ਕਰ ਦਿੱਤਾ। ਕਿੱਥੇ ਸਾਡੇ ਬੱਚਿਆਂ ਨੂੰ ਤਾਇਆ ਤਾਈ ਜੀ, ਚਾਚਾ ਚਾਚੀ ਜੀ, ਭੂਆ ਫੁੱਫੜ ਜੀ, ਮਾਮਾ ਮਾਮੀ ਜੀ, ਮਾਸੀ ਮਾਸੜ ਜੀ, ਦਦੇਸ ਫਫੇਸ, ਨਨਿਓਰਾ ਦਦਿਓਰਾ ਪਤਿਓਰਾ, ਜੇਕਰ ਅੱਜ ਨੌਜਵਾਨ ਪੀੜ੍ਹੀ ਨੂੰ ਇਹਨਾਂ ਸ਼ਬਦਾਂ ਬਾਰੇ ਪੁੱਛਿਆ ਜਾਵੇ ਤਾਂ ਉਹਨਾਂ ਨੂੰ ਇਹਨਾਂ ਸ਼ਬਦਾਂ ਦਦੇਸ਼, ਫਫੇਸ, ਫਫਿਆਰਾ ਇਹਨਾਂ ਬਾਰੇ ਪਤਾ ਨਹੀਂ।
ਨਾ ਪੁੱਤ ਕਰੀਂ ਗੱਲ ਚੰਗੀ ਵੇ, ਕਿਉਂ ਕੁੱਟਦਾ ਮਾਂ ਦੀ ਸੰਗੀ ਵੇ, ਮੈਨੂੰ ਵੇਖ ਕਿਸੇ ਤੋਂ ਨੰਗੀ ਵੇ, ਕਿਉਂ ਲੰਘ ਚੱਲਿਆ ਮੁਖ ਮੋੜ ਵੇ, ਅੱਜ ਤੇਰੀ ਮਾਂ ਬੋਲੀ ਨੂੰ ਸਰਵਨ ਪੁੱਤਰਾਂ ਦੀ ਲੋੜ ਵੇ, ਅੱਜ ਤੇਰੀ ਮਾਂ ਬੋਲੀ ਨੂੰ ਸਰਵਨ ਪੁੱਤਰਾਂ ਦੀ ਲੋੜ ਵੇ, ਅੱਜ ਤੇਰੀ ਮਾਂ ਬੋਲੀ ਨੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਅੱਜ ਫਰੀਦਕੋਟ ਦੇ ਵਿੱਚ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਲਈ ਇੱਕ ਪ੍ਰੋਗਰਾਮ ਜਿਹੜਾ ਇੱਥੇ ਉਲੀਕਿਆ ਗਿਆ ਸੀਗਾ, ਜਿਸ ਦੇ ਮੁੱਖ ਮਹਿਮਾਨ ਦੇ ਤੌਰ ਤੇ ਸਿਮਰਜੀਤ ਸਿੰਘ ਮਾਨ ਪਹੁੰਚੇ ਸੀ। ਉਹਨਾਂ ਦੇ ਸੁਪੁੱਤਰ ਮਾਨ ਸਿੰਘ ਮਾਨ ਵੀ ਇੱਥੇ ਪਹੁੰਚੇ ਸੀਗੇ, ਸੁਖਜੀਤ ਸਿੰਘ ਖੋਸਾ ਪਹੁੰਚੇ ਸੀ, ਤਮਾਮ ਹੋਰ ਜਿਹੜੇ ਪੰਥਕ ਆਗੂ ਜਾਂ ਜਿਹੜੇ ਪੰਜਾਬੀ ਬੋਲੀ ਨੂੰ ਜਿਹੜਾ ਚਾਹੁੰਦੇ ਨੇ ਕਿ ਪੰਜਾਬੀ ਬੋਲੀ ਜਿਹੜੀ ਐਕਟਿਵ ਰਹੇ, ਪੰਜਾਬੀ ਬੋਲੀ ਨੂੰ ਡਾਊਨ ਨਾ ਕੀਤਾ ਜਾਵੇ, ਉਹ ਉੱਪਰ ਨੂੰ ਜਾਵੇ, ਅਪਡੇਟ ਹੋਵੇ, ਤਾਂ ਉਸ ਨੂੰ ਲੈ ਕੇ ਕਾਫੀ ਲੋਕ ਇੱਥੇ ਪਹੁੰਚੇ ਸੀ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦੇਖ ਸਕਦੇ ਹੋ ਤੁਸੀਂ, ਇੱਕ ਇਹ ਪਰਿਵਾਰ ਹੈ ਸਿੱਖ ਮਰਿਆਦਾ ਨਾਲ ਜਿਹੜਾ ਪੂਰਾ ਪ੍ਰੋਪਰ ਤਰੀਕੇ ਦੇ ਨਾਲ ਅੰਮ੍ਰਿਤਧਾਰੀ ਨੇ। ਤਾਂ ਇਹ ਬੀਬੀ ਹੈ, ਇਹ ਪੀ ਐਚ ਡੀ ਕਰਦੀ ਹੈ ਦਿੱਲੀ ਦੇ ਵਿੱਚ। ਤਾਂ ਇਹਨਾਂ ਦੇ ਨਾਲ ਇੱਕ ਬੱਚਾ ਹੈ। ਤਾਂ ਇਹਨਾਂ ਨੇ ਵੀ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਸਟੇਜ ਤੋਂ ਕੁਝ ਗੱਲਾਂ ਸਾਂਝੀਆਂ ਕੀਤੀਆਂ। ਇਹਨਾਂ ਦੇ ਬੇਟੇ ਨੇ ਕਾਫੀ ਸ਼ਬਦ ਬੋਲੇ ਹੈ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਭੈਣ ਜੀ, ਪਹਿਲਾਂ ਤਾਂ ਸਵਾਗਤ ਹੈ, ਤੁਸੀਂ ਅੱਜ ਪੰਜਾਬੀ ਮਾਂ ਬੋਲੀ ਦੇ ਵਿੱਚ ਪਹੁੰਚੇ ਹੋ ਔਰ ਸਾਨੂੰ ਮੌਕਾ ਦਿੱਤਾ ਹੈ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਿੱਲੀ ਯੂਨੀਵਰਸਿਟੀ ਦਿੱਲੀ ਤੋਂ ਪੀ ਐਚ ਡੀ ਪੰਜਾਬੀ ਭਾਸ਼ਾ ਦੇ ਵਿੱਚ ਆਦਿ ਗ੍ਰੰਥ ਸਾਹਿਬ ਵਿੱਚ ਦਰਜ ਭਗਤ ਬਾਣੀ ਦਾ ਧਰਮ ਸ਼ਾਸਤਰੀ ਅਧਿਐਨ ਵਿਸ਼ੇ ਦੇ ਅਧੀਨ ਕਰ ਰਹੀ ਹੈ, ਜਿਸ ਵਿੱਚ ਤਿੰਨ ਭਗਤਾਂ, ਭਗਤ ਕਬੀਰ, ਭਗਤ ਰਵਿਦਾਸ ਤੇ ਭਗਤ ਨਾਮਦੇਵ ਜੀ ਦੀ ਬਾਣੀ ਦਾ ਅਧਿਐਨ ਕਰ ਰਹੀ ਹਾਂ। ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਨ ਲਈ ਸਾਨੂੰ ਪਰਿਵਾਰਾਂ ਤੋਂ ਸ਼ੁਰੂਆਤ ਕਰਨੀ ਪੈਣੀ ਹੈ। ਜੇਕਰ ਅਸੀਂ ਆਪਣੇ ਬੱਚਿਆਂ ਤੋਂ ਪੰਜਾਬੀ ਭਾਸ਼ਾ ਦੀ ਸ਼ੁਰੂਆਤ ਕਰਾਂਗੇ, ਕਿਉਂਕਿ ਅੱਜ ਜੋ ਅਜੋਕੇ ਸਮੇਂ ਵਿੱਚ ਅਸੀਂ ਦੇਖ ਰਹੇ ਹਾਂ, ਸਾਡੀਆਂ ਦਾਦੀਆਂ ਵੀ ਅੰਗਰੇਜ਼ੀ ਭਾਸ਼ਾ ਵੱਲ ਵਧ ਰਹੀਆਂ, ਉਹ ਵੀ ਆਪਣੇ ਪੋਤਰਿਆਂ ਨੂੰ ਸੇਬ ਕਹਿਣ ਦੀ ਬਜਾਏ ਐਪਲ ਕਹਿਣ ਵੱਲ ਜ਼ਿਆਦਾ ਰੁਚਿਤ ਨੇ। ਇਸ ਕਰਕੇ ਮੈਨੂੰ ਲੱਗਦਾ ਹੈ ਜੇਕਰ ਅਸੀਂ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਨਾ ਤਾਂ ਸਾਨੂੰ ਆਪਣੇ ਘਰਾਂ ਵਿੱਚ ਆਮ ਵਰਤੇ ਜਾਂਦੇ ਜਿਹੜੇ ਸ਼ਬਦ ਨੇ, ਕੜਛੀਆਂ, ਬਾਲਟੀਆਂ, ਤਸਲੇ, ਉਹਨਾਂ ਦੀ ਵਰਤੋਂ ਕਰਨੀ ਚਾਹੀਦੀ ਹੈ, ਤਾਂ ਜੋ ਸਾਡੀ ਜਿਹੜੀ ਪੰਜਾਬੀ ਭਾਸ਼ਾ ਮਰ ਰਹੀ ਹੈ ਉਸ ਨੂੰ ਪ੍ਰਫੁੱਲਤ ਕੀਤਾ ਜਾ ਸਕੇ। ਇਸ ਤੋਂ ਇਲਾਵਾ ਜਿਹੜੀ ਇੱਕੋ ਸ਼ਬਦ ਨੇ ਸਾਡੇ, ਪਤਾ ਨਹੀਂ ਕਿੰਨੇ ਸ਼ਬਦ ਹੈ ਖਾ ਲਏ ਨੇ, ਆਂਟੀ ਤੇ ਅੰਕਲ। ਆਂਟੀ ਤੇ ਅੰਕਲ ਅੰਗਰੇਜ਼ੀ ਦਾ ਇੱਕ ਸ਼ਬਦ ਹੈ ਜਿਸ ਨੇ ਸਾਡੇ ਅਨੇਕਾਂ ਰਿਸ਼ਤਿਆਂ ਦਾ ਘਾਣ ਕਰ ਦਿੱਤਾ। ਕਿੱਥੇ ਸਾਡੇ ਬੱਚਿਆਂ ਨੂੰ ਤਾਇਆ ਤਾਈ ਜੀ, ਚਾਚਾ ਚਾਚੀ ਜੀ, ਭੂਆ ਫੁੱਫੜ ਜੀ, ਮਾਮਾ ਮਾਮੀ ਜੀ, ਮਾਸੀ ਮਾਸੜ ਜੀ, ਦਦੇਸ ਫਫੇਸ, ਨਨਿਓਰਾ, ਦਦਿਓਰਾ, ਪਤਿਓਰਾ। ਜੇਕਰ ਅੱਜ ਨੌਜਵਾਨ ਪੀੜ੍ਹੀ ਨੂੰ ਇਹਨਾਂ ਸ਼ਬਦਾਂ ਬਾਰੇ ਪੁੱਛਿਆ ਜਾਵੇ ਤਾਂ ਉਹਨਾਂ ਨੂੰ ਇਹਨਾਂ ਸ਼ਬਦਾਂ ਦਦੇਸ਼, ਫਫੇਸ, ਫਫਿਆਰਾ ਇਹਨਾਂ ਬਾਰੇ ਪਤਾ ਨਹੀਂ। ਜਿਹੜੇ ਸ਼ਬਦ ਸਾਡੇ ਅਲੋਪ ਹੋ ਰਹੇ ਨੇ, ਇਹਨਾਂ ਸ਼ਬਦਾਂ ਨੂੰ ਸਾਂਭਣ ਲਈ ਸਾਨੂੰ ਪਰਿਵਾਰਕ ਤੌਰ ਤੇ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ ਕਿ ਅਸੀਂ ਇਹਨਾਂ ਸ਼ਬਦਾਂ ਨੂੰ ਅਲੋਪ ਨਾ ਹੋਣ ਦੇਈਏ ਤੇ ਆਪਣੀ ਪੰਜਾਬੀ ਭਾਸ਼ਾ ਨੂੰ ਹਮੇਸ਼ਾ ਹੀ ਪ੍ਰਫੁੱਲਤ ਕਰੀਏ, ਕਿਉਂਕਿ ਜੇਕਰ ਅਸੀਂ ਪੰਜਾਬੀ ਭਾਸ਼ਾ ਦਾ ਵਿਕਾਸ ਕਰਾਂਗੇ ਤਾਂ ਹੀ ਸਾਡੀ ਪੰਜਾਬ ਪੰਜਾਬੀਅਤ ਦਾ ਵਿਕਾਸ ਹੋਵੇਗਾ। ਧੰਨਵਾਦ।
ਭੈਣ ਜੀ, ਤੁਸੀਂ ਜਿਵੇਂ ਹੁਣ ਮਿਡਲ ਫੈਮਿਲੀ ਦੇ ਨਾਲ ਮੇਰੇ ਖਿਆਲ ਸੰਬੰਧ ਰੱਖਦੇ ਹੋਵੋਗੇ, ਤੁਹਾਨੂੰ ਪੰਜਾਬ ਦੇ ਵਿੱਚ ਫਿਰ ਪੀ ਐਚ ਡੀ ਜਾਂ ਪੰਜਾਬੀ ਨੂੰ ਪ੍ਰਫੁੱਲਤ ਕਰਨ ਵਾਸਤੇ ਇੱਥੇ ਕਿਉਂ ਨਹੀਂ ਪੀ ਐਚ ਡੀ ਕਰਨੀ ਪਈ, ਤੁਹਾਨੂੰ ਦਿੱਲੀ ਜਾਣ ਦੀ ਕਿਉਂ ਲੋੜ ਪਈ?
ਹਾਂਜੀ, ਮੈਂ ਤੁਹਾਨੂੰ ਦੱਸਦਾ, ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਐਂਟਰੈਂਸ ਟੈਸਟ ਦਿੱਤਾ ਸੀ ਪੰਜਾਬੀ ਪੀ ਐਚ ਡੀ ਦੇ ਲਈ, ਜਿਸ ਦੇ ਵਿੱਚ ਮੇਰਾ ਸੈਕਿੰਡ ਰੈਂਕ ਸੀ। ਇਸ ਤੋਂ ਇਲਾਵਾ ਮੈਂ ਕੁਰੂਕਸ਼ੇਤਰ ਯੂਨੀਵਰਸਿਟੀ ਦੇ ਵਿੱਚ ਟੈਸਟ ਦਿੱਤਾ, ਉੱਥੇ ਵੀ ਮੇਰਾ ਪਹਿਲਾ ਰੈਂਕ ਸੀ, ਪਰ ਮੈਨੂੰ ਉੱਥੇ ਗਾਈਡ ਨਾ ਮਿਲਣ ਕਰਕੇ ਬਹੁਤ ਪਰੇਸ਼ਾਨੀ ਦਾ ਸਾਹਮਣਾ ਕੀਤਾ ਕਰਨਾ ਪਿਆ, ਜਿਸ ਦੇ ਵਿੱਚ ਮੈਨੂੰ ਇੱਕੋ ਹੀ ਗੱਲ ਕਹੀ ਜਾਂਦੀ ਸੀ ਕਿ ਗਾਈਡ ਲੈ ਕੇ ਆਓ। ਨੰਬਰਾਂ ਦੀ ਕੋਈ ਕੀਮਤ ਨਹੀਂ ਸੀ। ਮੇਰੀ ਜਿਹੜੀ ਪੜ੍ਹਾਈ ਹੈ ਬੀ ਏ, ਐਮ ਏ, ਉਹ ਪ੍ਰਾਈਵੇਟ ਹੋਣ ਕਰਕੇ ਮੇਰਾ ਕੋਈ ਪ੍ਰੋਫੈਸਰਾਂ ਨਾਲ ਬਹੁਤਾ ਤਾਲਮੇਲ ਨਹੀਂ ਸੀ, ਪਰੰਤੂ ਜਿਹੜੀ ਮੇਰੀ ਐਮਫਿਲ ਸੀ Punjab University Regional Centre Sri Muktsar Sahib ਤੋਂ, ਉੱਥੇ ਮੇਰੇ ਐਮਫਿਲ ਦੇ ਗਾਈਡ ਸੀ ਪ੍ਰੋਫੈਸਰ ਰਵਿੰਦਰ ਕੁਮਾਰ, ਜੋ ਅੱਜ ਦਿੱਲੀ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਨੇ, ਪ੍ਰੋਫੈਸਰ ਹੋਣ ਦੇ ਨਾਲ ਨਾਲ ਹੋਰ ਵੀ ਉੱਚ ਅਹੁਦਿਆਂ ਤੇ ਸਥਾਪਿਤ ਨੇ। ਉਹਨਾਂ ਨੇ ਫਿਰ ਮੈਨੂੰ ਪ੍ਰੇਰਿਤ ਕੀਤਾ ਤੇ ਫਿਰ ਮੈਂ ਦਿੱਲੀ ਯੂਨੀਵਰਸਿਟੀ ਦੇ ਵਿੱਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਟੈਸਟ ਦਿੱਤਾ, ਜਿਸ ਦੇ ਵਿੱਚ ਮੈਂ ਦੂਜਾ ਰੈਂਕ ਪ੍ਰਾਪਤ ਕੀਤਾ ਤੇ ਮੈਨੂੰ ਉਹਨਾਂ ਨੇ ਖੁਦ ਗਾਈਡ ਪ੍ਰੋਵਾਈਡ ਕੀਤਾ ਤੇ ਮੈਂ ਆਪਣੀ ਪੜ੍ਹਾਈ ਨੂੰ ਜਾਰੀ ਰੱਖ ਸਕੀ। ਨਾਲ ਨਾਲ ਉਹਨਾਂ ਨੇ ਮੈਨੂੰ ਸਕਾਲਰਸ਼ਿਪ ਵੀ ਦਿੱਤੀ।
ਭੈਣ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਡੇ ਕੀ ਲੱਗਦੇ ਹੈ?
ਮੇਰੇ ਸਿਸਟਰ ਲੱਗਦੇ ਜੀ, ਭੈਣ ਹੈ ਜੀ ਮੇਰੇ।
ਤੇ ਅੱਜ ਪੰਜਾਬੀ ਬੋਲੀ ਦੇ ਸੰਬੰਧ 'ਚ ਆਪਾਂ ਇੱਥੇ ਆਏ ਸੀ। ਇਹ ਮੇਰੇ ਛੋਟੇ ਭੈਣ ਹੈ ਜੀ। ਅਸੀਂ ਇੱਕ ਖੇਤੀ ਨਾਲ ਸੰਬੰਧਿਤ ਪਰਿਵਾਰ ਹਾਂ ਜੀ, ਵੀ ਪੰਜ ਸੱਤ ਕਿੱਲਿਆਂ ਵਾਲਾ ਪਰਿਵਾਰ ਹੈ। ਅਸੀਂ ਉੱਨੀ ਸੌ ਚੁਰਾਨਵੇਂ ਤੋਂ ਲੈ ਕੇ ਸਰਦਾਰ ਮਾਨ ਦੇ ਨਾਲ ਵੀ ਖੜੇ ਹਾਂ ਜੀ, ਕਿਉਂਕਿ ਅਸੀਂ ਸਰਦਾਰ ਮਾਨ ਦੇ ਨਾਲ ਵੀ ਇਸੇ ਕਰਕੇ ਖੜੇ ਹਾਂ ਕਿ ਸਰਦਾਰ ਮਾਨ ਆਪਦੀ ਆਜ਼ਾਦੀ ਦੀ ਗੱਲ ਕਰਦਾ, ਪੰਜਾਬੀ ਦੀ ਗੱਲ ਕਰਦਾ ਤੇ ਆਪਦੀ ਕੌਮ ਨੂੰ ਬਚਾਉਣ ਦੀ ਗੱਲ ਕਰਦਾ ਜੀ।
ਵੇਖ ਲਓ ਤੁਸੀਂ, ਪੰਜਾਬੀ ਨੂੰ ਪ੍ਰਫੁੱਲਤ ਕਰਨ ਵਾਸਤੇ ਤੁਹਾਡੀ ਭੈਣ ਨੂੰ ਦਿੱਲੀ ਦੇ ਵਿੱਚ ਜਾ ਕੇ ਪੀ ਐਚ ਡੀ ਕਰਨੀ ਪੈ ਗਈ ਹੈ।
ਹਾਂਜੀ, ਇਹ ਸਾਡੇ ਸਿਸਟਮ ਨੇ ਸਾਨੂੰ ਮੰਨ ਲਓ ਵੀ ਦਿੱਲੀ ਵੱਲ ਮੂੰਹ ਕਰਾਇਆ ਜੀ। ਜੇ ਸਾਡਾ ਸਿਸਟਮ ਸਾਨੂੰ ਪੰਜਾਬ ਦੇ ਵਿੱਚ ਸਹੀ ਮਿਲ ਜਾਂਦਾ ਜੀ, ਸਾਨੂੰ ਸਹੀ ਗਾਈਡ ਪ੍ਰੋਵਾਈਡ ਹੋ ਜਾਂਦੀ ਜੀ, ਕਿਉਂਕਿ ਅਸੀਂ ਛੋਟਾ ਪਰਿਵਾਰ ਹੋਣ ਕਰਕੇ ਜੀ ਸਾਡੇ ਕੋਲੇ ਮੰਨ ਲਓ ਵੀ ਬਹੁਤੀ ਮਾਨਤਾ ਨਹੀਂ ਸੀ, ਬਹੁਤਾ ਲੀਡਰਾਂ ਨਾਲ ਸਾਡਾ ਵਾਹ ਨਹੀਂ ਸੀ ਜੀ, ਜਿਹੜੇ ਕਿ ਸਰਕਾਰੀ ਦਰਬਾਰੇ ਜਿਨ੍ਹਾਂ ਦੀ ਚੱਲਦੀ ਸੀਗੀ ਜੀ। ਇਸੇ ਕਰਕੇ ਸਾਡਾ ਦਿੱਲੀ ਨੂੰ ਮੂੰਹ ਹੋਇਆ ਜੀ ਵੀ ਅਸੀਂ ਇੱਕ ਪੰਜਾਬੀ ਨੂੰ ਸੋਚ ਵਾਲੇ ਤੇ ਆਪਦੀ ਆਜ਼ਾਦੀ ਨੂੰ ਸੋਚ ਵਾਲਾ ਪਰਿਵਾਰ ਸੀ ਜੀ।
ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਡੇ ਕੀ ਲੱਗਦੇ ਹੈ?
ਇਹ ਆਪਣੀ ਪਾਰਟੀ ਦੇ ਮੈਂਬਰ ਹੀ ਹੈ ਜੀ।
ਜੀ ਜੀ।
ਅਤੇ ਆਪਾਂ ਪ ਪੰਜਾਬੀ ਪਰਿਭਾਸ਼ਾ ਨੂੰ ਹੀ ਪਹਿਲ ਦੇ ਆਧਾਰ 'ਤੇ ਦੇਣ ਵਾਸਤੇ ਅੱਜ ਆਪਾਂ ਇਕੱਤਰ ਹੋਏ ਹਾਂ। ਅਤੇ ਮੇਰਾ ਪਿੰਡ ਦੋਦਾ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ। ਮੈਂ ਜ਼ਿਲ੍ਹਾ ਮੁ ਸ਼੍ਰੀ ਮੁਕਤਸਰ ਸਾਹਿਬ ਦੀ ਜ਼ਿਲ੍ਹਾ ਪ੍ਰਧਾਨ ਹਾਂ ਜੀ, ਸ਼੍ਰੋਮਣੀ ਅਕਾਲੀ ਦਲ।
ਖੁਸ਼ ਹੋ ਤੁਸੀਂ, ਸੰਤੁਸ਼ਟ ਹੋ ਇਹਨਾਂ ਤੋਂ?
ਬਹੁਤ ਸੰਤੁਸ਼ਟ ਹੈ ਜੀ, ਬਿਲਕੁਲ ਖੁਸ਼ੀ ਹੈ ਸਾਨੂੰ। ਸਾਡੀ ਪੰਜਾਬੀ ਮਾਂ ਬੋਲੀ ਦੇ ਨਾਲ ਸਾਨੂੰ ਮਾਣ ਵੱਧਦਾ ਅਤੇ ਸਾਡਾ ਸਤਿਕਾਰ ਹੁੰਦਾ ਜਿੱਥੇ ਅਸੀਂ ਜਾਂਦੇ ਹਾਂ ਵੀ ਇਹ ਪੰਜਾਬੀ ਆ ਗਏ। ਜਿੱਥੇ ਸਾਨੂੰ ਭਈਆਬਾਦ ਦਾ ਜਾਂ ਕੋਈ ਹੋਰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ, ਸਾਨੂੰ ਬੜੀ ਦਿੱਕਤ ਆਉਂਦੀ ਹੈ ਜੀ। ਸਾਨੂੰ ਮਾਣ ਸਿਮਰ ਸਰ ਸਰਦਾਰ ਸਿਮਰਨਜੀਤ ਮਾਨ 'ਤੇ ਬਹੁਤ ਮਾਣ ਹੈ ਜੀ ਅਤੇ ਸਾਡੀ ਪਾਰਟੀ ਨੂੰ ਅੱਗੇ ਲ ਵਧਾਉਣਗੇ ਅਤੇ ਸਾਨੂੰ ਪੰਜਾਬੀ ਮਾਂ ਬੋਲੀ ਨੂੰ ਸਫਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬੱਚਿਆਂ ਨੂੰ ਵੀ ਇਸੇ ਸੋਚ ਦੇ ਵਿੱਚ ਰੱਖ ਰਹੇ ਹੋ, ਇਹਨਾਂ ਨੂੰ ਕੀ ਸਮਝਾ ਰਹੇ ਹੋ ਤੁਸੀਂ?
ਹਾਂਜੀ, ਸਾਡੇ ਪਰਿਵਾਰ ਦੀ ਸੋਚ ਹੈ ਜੀ। ਜਿਵੇਂ ਮੇਰਾ ਸਹੁਰਾ, ਸੱਸ, ਉਹਨਾਂ ਦਾ ਇਹ ਮੰਨਣਾ ਹੈ ਕਿ ਜੇ ਇਸ ਬੱਚੇ ਨੂੰ ਕੜਛੀ, ਚਮਚਾ, ਘਰ ਦੇ ਜਿਹੜੇ ਭਾਂਡੇ ਹੈ, ਘਰ ਦੀਆਂ ਜਿਹੜੀਆਂ ਚੱਕੀ ਹੈ, ਘਰ ਦੀਆਂ ਜਿਹੜੀਆਂ ਵਸਤਾਂ, ਉਹਨਾਂ ਨੂੰ ਪੰਜਾਬੀ ਦੇ ਵਿੱਚ ਦੱਸਿਆ ਜਾਊਗਾ ਤਾਂ ਫੇਰ ਹੀ ਸਾਡੀ ਪੰਜਾਬੀ ਭਾਸ਼ਾ ਪ੍ਰਫੁੱਲਤ ਹੋਵੇਗੀ।
ਇਹ ਇਸ ਬੱਚੇ ਨੂੰ ਸਾਰਾ ਕੁਝ ਸਮਝਾਇਆ ਤੁਸੀਂ?
ਹਾਂਜੀ ਹਾਂਜੀ, ਇਹ ਯੂ ਕੇ ਜੀ ਕਲਾਸ ਦੇ ਵਿੱਚ ਹੈ ਜੀ।
ਕਿਹੜੀ ਕਲਾਸ 'ਚ ਪੜ੍ਹਦੇ ਇਹ? ਤੇ ਇੱਕ ਪੰਜਾਬੀ ਹੁਣ ਪੂਰੀ ਬੋਲ ਲੈਂਦੇ ਆ?
ਹਾਂਜੀ, ਪੰਜਾਬੀ ਸੁਣਾ ਦੇ ਪੁੱਤ, ਪੜ ਉਹ ਖਾਣ ਨੂੰ ਤੈਨੂੰ ਖੀਰ ਦੇਵਾਂਗੀ।
ਬੋਲ ਸਕਦੇ ਹੁਣ?
ਖਾਣ ਨੂੰ ਤੈਨੂੰ ਖੀਰ ਦੂੰਗੀ, ਨਾਲ ਨਾਲ ਪਕਾ ਦੂੰ ਪੂੜਾ, ਬੈਠਣ ਨੂੰ ਤੈਨੂੰ ਕੁਰਸੀ ਦੂੰਗੀ ਤੇ ਸੌਣ ਨੂੰ ਲਾਲ ਪੰਗੂੜਾ, ਤੇ ਲਾ ਕੇ ਤੇਰੇ ਬੋਦੇ ਵਾ ਦੂੰ, ਸਿਰ ਤੇ ਕਰ ਦੂੰ ਜੂੜਾ, ਜੇ ਤੂੰ ਮੇਰਾ ਪੁੱਤ ਬਣਨਾ ਹੈ ਲਿਖ ਕੇ ਦਿਖਾ ਦੇ ਊੜਾ,
ਦੂਜੀ ਵਾਰੀ, ਜੇ ਤੂੰ ਮੇਰਾ ਪੁੱਤ ਬਣਨਾ, ਲਿਖ ਕੇ ਦਿਖਾ ਦੇ ਊੜਾ।
ਕੇ ਦਿਖਾ ਦੇ ਊੜਾ।
ਕਿਆ ਬਾਤ ਹੈ ਬੇਟੇ, ਖੁਸ਼ ਹੈ ਤੂੰ ਜਾਂ ਤੇਰੀ ਮੰਮੀ ਨੇ ਸਿਖਾਇਆ ਸਾਰਾ ਕੁਝ?
ਮੰਮੀ ਨੇ ਨਹੀਂ, ਦਾਦੂ ਨੇ ਵੀ ਸਿਖਾਇਆ, ਦਾਦੀ ਨੇ ਵੀ ਸਿਖਾਇਆ, ਪਾਪਾ ਨੇ ਵੀ ਸਿਖਾਇਆ, ਮੰਮਾ ਨੇ ਵੀ ਸਿਖਾਇਆ। ਨਾ ਪੁੱਤ ਕਰੀ ਗੱਲ ਚੰਗੀ ਵੇ, ਕਿਉਂ ਕੁੱਟਦਾ ਮਾਂ ਦੀ ਸੰਗੀ ਵੇ। ਨਾ ਪੁੱਤ ਕਰੀ ਗੱਲ ਚੰਗੀ ਵੇ, ਕਿਉਂ ਕੁੱਟਦਾ ਮਾਂ ਦੀ ਸੰਗੀ ਵੇ। ਮੈਨੂੰ ਵੇਖ ਕੇ ਤੋਂ ਨੰਗੀ ਵੇ, ਕਿਉਂ ਲੰਘ ਚੱਲਿਆ ਮੁਖ ਮੋੜ ਵੇ। ਅੱਜ ਤੇਰੀ ਮਾਂ ਬੋਲੀ ਨੂੰ ਸਰਵਨ ਪੁੱਤਰਾਂ ਦੀ ਲੋੜ ਵੇ, ਅੱਜ ਤੇਰੀ ਮਾਂ ਬੋਲੀ ਨੂੰ ਸਰਵਨ ਪੁੱਤਰਾਂ ਦੀ ਲੋੜ ਵੇ, ਅੱਜ ਤੇਰੀ ਮਾਂ ਬੋਲੀ ਨੂੰ।
ਅੱਛਾ, ਤੇ ਜਿਹੜੇ ਤੇਰੇ ਦੋਸਤ ਹੈ ਜਿਹੜੇ ਨੇ- ਤੁਹਾਡੇ ਦੋਸਤ ਹੈ, ਉਹਨਾਂ ਨਾਲ ਵੀ ਇਹ ਗੱਲਬਾਤ ਕਰਦੇ, ਉਹਨਾਂ ਨੂੰ ਵੀ ਸਮਝਾਉਣੇ ਵੀ ਐਂ ਬੋਲਿਆ ਕਰੋ, ਪੰਜਾਬੀ ਨੂੰ ਆਪਾਂ ਉੱਪਰ ਲੈ ਕੇ ਜਾਈਏ?
ਤੁਸੀਂ ਕਲਾਸ ਦੇ ਵਿੱਚ ਕਿਵੇਂ ਕਹਿੰਦੇ ਹੁੰਦੇ ਆ, ਜਿਵੇਂ ਉਵੇਂ ਦੱਸੋ ਵੀ ਮੈਡਮ ਨੂੰ ਕੀ ਬੋਲਣਾ, ਕਿਹੜੀ ਸਾਡੀ ਭਾਸ਼ਾ ਤੇ ਅਸੀਂ ਕਿਹੜੀ ਭਾਸ਼ਾ 'ਚ ਗੱਲ ਕਰਾਂਗੇ?
ਮੈਮ ਨੂੰ ਨਹੀਂ ਕੁਛ ਕਹਿੰਦਾ ਮੈਂ।
ਅੱਛਾ।
ਦੋਸਤਾਂ ਨੂੰ ਕਹਿ ਦਿੰਦਾ।
ਦੋਸਤਾਂ ਨੂੰ ਕੀ ਕਹਿ ਦਿੰਦੇ ਆ?
ਕਹਿੰਦਾ ਵੀ ਤੁਸੀਂ ਨਾ ਪੰਜਾਬੀ ਨੂੰ ਨਾ ਲਿੱਤਾ ਨਹੀਂ ਹੁੰਦਾ, ਲਿਆ ਹੁੰਦਾ।
ਪੰਜਾਬੀ 'ਚ, ਹਾਂ।
ਬੜੀ ਵਧੀਆ ਗੱਲ ਹੈ। ਦੇਖਿਆ ਤੁਸੀਂ, ਛੋਟੇ ਜਿਹੇ ਬੱਚੇ ਨੇ ਵੀ ਜਿਹੜੇ ਸ਼ਬਦ ਜਿਹੜੇ ਬੋਲ ਦਿੱਤੇ ਹੈ, ਤਾਂ ਬਹੁਤ ਵੱਡੀ ਗੱਲ ਹੈ, ਕਿਉਂਕਿ ਇਸ ਪਰਿਵਾਰ ਨੇ ਆਪ ਤਾਂ ਜਿਹੜੀ ਇਹ ਸੋਚ ਰੱਖ ਲਈ ਹੈ ਪੰਜਾਬੀ ਨੂੰ ਉੱਪਰ ਲਿਜਾਣ ਵਾਸਤੇ, ਪ੍ਰਫੁੱਲਤ ਕਰਨ ਵਾਸਤੇ। ਇਹਨਾਂ ਨੂੰ ਦਿੱਲੀ ਦੇ ਵਿੱਚ ਜਾ ਕੇ ਜਿਹੜੀਆਂ ਇਹ ਪੀ ਐਚ ਡੀ ਕਰਨੀ ਪੈ ਰਹੀ ਹੈ, ਤਾਂ ਨਾਲ ਬੱਚਾ ਜਿਹੜਾ ਛੋਟਾ ਹੈ, ਛੋਟੀ ਜਿਹੀ ਕਲਾਸ ਦੇ ਵਿੱਚ ਪੜ੍ਹਦਾ, ਵੇਖ ਲਓ ਤੁਸੀਂ, ਯੂਕੇਜੀ ਚ ਪੜ੍ਹਦਾ ਨਾ, ਤੇ ਇਹਦੀ ਵੇਖ ਲਓ ਤੁਸੀਂ ਬੋਲ ਵੇਖ ਲਓ। ਤੇ ਵੇਖੋ, ਇੱਕ ਵੱਡੀ ਗੱਲ ਸਾਹਮਣੇ ਆਈ ਹੈ ਜਦੋਂ ਇਹਨਾਂ ਨੇ ਕਿਹਾ ਕਿ ਮੈਡਮ ਨੂੰ ਕੀ ਕਹਿੰਦੇ ਆ, ਤਾਂ ਮੈਡਮ ਬਾਰੇ ਮੈਂ ਕੋਈ ਸ਼ਬਦ ਨਹੀਂ ਬੋਲਣਾਗਾ, ਆਪਦੇ ਦੋਸਤਾਂ ਨੂੰ ਜ਼ਰੂਰ ਮੈਂ ਜਿਹੜਾ ਉਹ ਸਮਝਾਉਣਾ ਹੁੰਦਾ। ਤਾਂ ਬਹੁਤ ਵੱਡੀ ਗੱਲ ਹੈ। ਤਾਂ ਇਸ ਲੋਕਾਂ ਦੀ, ਇਸ ਭੈਣ ਦੀ, ਇਸ ਬੱਚੇ ਦੀ ਜਿਹੜੀ ਸੋਚ ਹੈ, ਇਹਦਾ ਮੈਸੇਜ ਹੈ ਲੋਕਾਂ ਤੱਕ ਅ, ਜ਼ਰੂਰ ਜਿਹੜਾ ਜਾਵੇਗਾ ਤੇ ਲੋਕਾਂ ਨੂੰ ਇਹਨਾਂ ਦੇ ਪ੍ਰਤੀ, ਕਿਉਂਕਿ ਬਹੁਤ ਵੱਡੀ ਗੱਲ ਹੈ, ਜਿਹੜੇ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਹੈ, ਬੱਚੇ ਹੈ, ਉਹਨਾਂ ਨੂੰ ਪੰਜਾਬੀ ਵਾਸਤੇ, ਪੰਜਾਬੀ ਮਾਂ ਬੋਲੀ ਵਾਸਤੇ ਅੱਗੇ ਹੋਣਾ ਚਾਹੀਦਾ ਹੈ। ਤਾਂ ਸਾਰੇ ਪਰਿਵਾਰਾਂ ਨੂੰ, ਮਾਤਾ ਪਿਤਾ ਨੂੰ ਵੀ ਜਿਹੜਾ ਇਹ ਸੋਚ ਰੱਖਣੀ ਚਾਹੀਦੀ ਹੈ, ਤਾਂ ਜੋ ਪੰਜਾਬ ਦੀ ਜਿਹੜੀ ਪੰਜਾਬੀ ਮਾਂ ਬੋਲੀ ਹੈ ਉਸ ਨੂੰ ਅਸੀਂ ਅਪਡੇਟ ਕਰ ਸਕੀਏ, ਉਸ ਨੂੰ ਉੱਪਰ ਲਿਜਾ ਸਕੀਏ, ਕਿਉਂਕਿ ਪੰਜਾਬੀ ਮਾਂ ਬੋਲੀ ਕਰਕੇ ਆਪਾਂ ਇੱਥੋਂ ਤੱਕ ਪਹੁੰਚੇ ਹਾਂ। ਪੂਰੇ ਆਪਾਂ ਜੇ ਆਪਾਂ ਗੱਲ ਕਰੀਏ ਤਾਂ ਪੂਰੀ ਦੁਨੀਆ ਦੇ ਵਿੱਚ ਪੰਜਾਬੀਆਂ ਦਾ ਜਿਹੜਾ ਨਾਮ ਹੈ ਜਿਹੜਾ ਚਮਕਾ ਸਕਦੇ ਹਾਂ ਔਰ ਚਮਕ ਵੀ ਰਿਹਾ। ਜੇਕਰ ਇਸੇ ਪੰਜਾਬੀ ਨੂੰ ਆਪਾਂ ਉੱਪਰ ਲੈ ਕੇ ਜਾਵਾਂਗੇ, ਸੋਚ ਰੱਖਾਂਗੇ, ਤਾਂ ਹੀ ਹੋਰ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਅ, ਅੱਗੇ ਵਧ ਸਕਦੇ ਹਾਂ। ਤਾਂ Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।